ਸਤਿ ਸ੍ਰੀ ਅਕਾਲ ਦੋਸਤੋ। ਅੱਜ ਦੀ ਕਹਾਣੀ ਜਿਹੜੀ ਉਹ ਹਰਪ੍ਰੀਤ ਸਿੰਘ ਜਵੰਦਾ ਜੀ ਵੱਲੋਂ ਲਿਖੀ ਗਈ ਹੈ। ਸ਼ਹਿਰੋਂ ਦੂਰ ਨਿੱਕੇ ਜਿਹੇ ਅੱਡੇ ਤੇ ਕਿੰਨੇ ਚਿਰ ਮਗਰੋਂ ਇੱਕ ਬੱਸ ਆਉਂਦੀ, ਬਿੰਦ ਕੁ ਰੁਕਦੀ, ਸਵਾਰੀਆਂ ਵਿੱਚ ਸੰਘਰਸ਼ ਸ਼ੁਰੂ ਹੋ ਜਾਂਦਾ। ਕਈ ਚੜ੍ਹ ਜਾਂਦੀਆਂ, ਕਈ ਰਹਿ ਜਾਂਦੀਆਂ। ਜਿਹੜੀਆਂ ਰਹਿ ਜਾਂਦੀਆਂ ਉਹਨਾਂ ਦੇ ਮੂੰਹੋਂ ਬਦ ਦੁਆਵਾਂ ਨਿਕਲਦੀਆਂ। ਮਗਰ ਬੈਠੀ ਬੁੱਢੀ ਮਾਈ ਕੋਲੋਂ ਅਜੇ ਮਸਾਂ ਉੱਠ ਹੀ ਹੋਇਆ ਹੁੰਦਾ ਸੀ ਕਿ ਕੱਟਾ ਅੜਾਉਂਦੀ ਬੱਸ ਦੂਰ ਜਾ ਚੁੱਕੀ ਹੁੰਦੀ। ਫਿਰ ਅਗਲੀ ਬੱਸ ਆਈ, ਨਿਰੀ ਪੁਰੀ ਹਨੇਰੀ ਤੂਫਾਨ ਵਾਂਗ। ਇਸ ਵਾਰ ਇੱਕ ਅਲੂਣੇ ਜਿਹੇ ਜਵਾਕ ਨੇ ਹਿੰਮਤ ਕਰਕੇ ਉਸ ਨੂੰ ਬੱਸ 'ਤੇ ਚੜ੍ਹਾ ਦਿੱਤਾ। ਕੰਡਕਟਰ ਨੇ ਟਿਕਟ ਪੁੱਛੀ ਤੇ ਉਸ ਨੂੰ ਪਿੰਡ ਦੱਸਿਆ ਤੇ ਕੰਡਕਟਰ ਨੇ ਉਸੇ ਵੇਲੇ ਸੀਟੀ ਮਾਰ ਬੱਸ ਰੋਕ ਲਈ ਤੇ ਆਖਿਆ, ਬੇਬੇ ਹੇਠਾਂ ਉਤਰ ਜਾ, ਗਲਤ ਬੱਸ 'ਤੇ ਚੜ੍ਹ ਗਈ ਐਂ। ਪੁੱਛੇ ਗਏ ਕਈ ਸਵਾਲਾਂ ਦੇ ਬਿਨਾਂ ਜਵਾਬ ਦਿੱਤਿਆਂ ਹੀ ਉਸ ਦੀ ਗਠੜੀ ਥੱਲੇ ਵਗਾਹ ਮਾਰੀ ਤੇ ਬੱਸ ਤੋਰ ਲਈ। ਸਿਖਰ ਦੁਪਹਿਰੇ ਡਿੱਗਦੀ ਢਹਿੰਦੀ ਫਿਰ ਉਸੇ ਥਾਂ ਬੋਹੜ ਥੱਲੇ ਅਗਲੀ ਬੱਸ ਦਾ ਇੰਤਜ਼ਾਰ ਕਰਨ ਲੱਗੀ। ਪੂਰੇ ਅੱਧੇ ਘੰਟੇ ਬਾਅਦ ਬੱਸ ਆਈ। ਪਹਿਲਾਂ ਵਾਂਗ ਹੀ ਪਲਾਂ ਛਿਣਾਂ ਵਿੱਚ ਬੱਸ ਵਿੱਚ ਤਿਲ ਸੁੱਟਣ ਜੋਗੀ ਥਾਂ ਵੀ ਨਾ ਰਹੀ। ਪਰ ਇਸ ਵਾਰੀ ਕੰਡਕਟਰ ਹੇਠਾਂ ਉਤਰ ਸਿੱਧਾ ਬੋਹੜ ਵੱਲ ਨੂੰ ਹੋ ਗਿਆ। ਬੇਬਸ ਲੱਗਦੀ ਮਾਤਾ ਨੂੰ ਸਹਾਰਾ ਦਿੰਦਿਆਂ ਉਠਾਇਆ, ਦੂਜੇ ਹੱਥ ਵਿੱਚ ਉਸ ਦੀ ਗਠੜੀ ਫੜ ਲਈ ਤੇ ਤੂੜੀ ਵਾਂਗ ਭਰੀ ਬੱਸ ਦੀ ਪਿਛਲੀ ਬਾਰੀ ਕੋਲ ਹੋਕਾ ਦਿੰਦਾ ਆਖਣ ਲੱਗਾ, ਬਈ ਥੋੜ੍ਹਾ ਸਾਹ ਲੈ ਕੇ ਤੋਰਾਂਗੇ, ਜਿਹਨੂੰ ਜ਼ਿਆਦਾ ਕਾਹਲੀ ਹੈ ਨਾ ਉਹ ਮਗਰ ਬੱਸ ਆਉਂਦੀ ਹੈ, ਉਹਦੇ 'ਤੇ ਚੜ੍ਹ ਜਾਇਓ। ਅੱਧੀ ਬੱਸ ਖਾਲੀ ਹੋ ਗਈ। ਫੇਰ ਮਾਤਾ ਨੂੰ ਆਸਰਾ ਦੇ ਕੇ ਇੱਕ ਵਧੀਆ ਜਿਹੀ ਸੀਟ 'ਤੇ ਬਿਠਾ ਦਿੱਤਾ ਤੇ ਪੈਰਾਂ ਵਿੱਚ ਉਸ ਦੀ ਗਠੜੀ ਟਿਕਾ ਦਿੱਤੀ। ਗਰਮੀ ਦੀ ਮਾਰੀ ਮੂੰਹ ਦੇ ਵਿੱਚੋਂ ਕੋਈ ਅਸੀਸ ਵੀ ਨਹੀਂ ਸੀ ਨਿਕਲ ਰਹੀ। ਬੱਸ ਜਿੱਧਰ ਨੂੰ ਕੰਡਕਟਰ ਜਾਂਦਾ ਉੱਧਰ ਨੂੰ ਹੱਥ ਕਰਕੇ ਪਤਾ ਨਹੀਂ ਮੂੰਹ ਵਿੱਚ ਕੀ ਬੋਲੀ ਜਾ ਰਹੀ ਸੀ। ਇੰਨੇ ਨੂੰ ਕੰਡਕਟਰ ਥੱਲੇ ਉਤਰਿਆ, ਬੋਹੜ ਹੇਠਾਂ ਲੱਗੇ ਨਲਕੇ ਤੋਂ ਪਾਣੀ ਦਾ ਗਲਾਸ ਭਰ ਲਿਆਇਆ ਤੇ ਮਾਤਾ ਨੂੰ ਫੜਾ ਸੀਟੀ ਮਾਰ ਬੱਸ ਤੋਰ ਲਈ। ਮੇਰੇ ਕੋਲ ਟਿਕਟ ਕੱਟਣ ਆਇਆ ਤਾਂ ਮੈਂ ਸਹਿ ਸੁਭਾਅ ਹੀ ਪੁੱਛ ਲਿਆ, ਪੁੱਤ ਜਾਣਕਾਰ ਲੱਗਦਾ ਏ ਬੁੱਢੀ ਦਾ, ਕੀ ਰਿਸ਼ਤੇਦਾਰੀ ਇਸ ਦੇ ਨਾਲ? ਜੀ ਰਿਸ਼ਤੇਦਾਰੀ ਦਾ ਤਾਂ ਪਤਾ ਨਹੀਂ, ਪਰ ਨਿੱਕੇ ਹੁੰਦਿਆਂ ਮੇਰੀ ਵੀ ਮਾਂ ਇੱਦਾਂ ਹੀ ਕਿਸੇ ਅੱਡੇ 'ਤੇ ਕਿਸੇ ਬੱਸ ਵਿੱਚ ਚੜ੍ਹੀ ਸੀ।
ਅਜੇ ਤੱਕ ਨਹੀਂ ਮੁੜੀ। ਜਦੋਂ ਕਦੇ ਕੱਲੀ ਕਾਰੀ ਰੂਹ ਨਜ਼ਰੀਂ ਪੈ ਜਾਂਦੀ ਨਾ, ਤਾਂ ਕਰਮਾਂ ਵਾਲੀ ਦਾ ਚੇਤਾ ਆ ਜਾਂਦਾ। ਗਰਮੀ ਵਿੱਚ ਸਪੀਡਾਂ 'ਤੇ ਭੱਜੀ ਜਾਂਦੀ ਰੋਡਵੇਜ਼ ਦੀ ਬੱਸ ਦਾ ਇੰਜਣ ਅੱਗ ਉਗਲ ਰਿਹਾ ਸੀ, ਪਰ ਕੋਲ ਹੀ ਤੁਰਦੀ ਫਿਰਦੀ ਹੋਈ ਕੋਈ ਪਹੁੰਚੀ ਹੋਈ ਆਤਮਾ ਮੇਰੇ ਵਜੂਦ 'ਤੇ ਠੰਡੇ ਪਾਣੀ ਦੀਆਂ ਟਕੋਰਾਂ ਕਰ ਰਹੀ ਸੀ। ਧੰਨਵਾਦ ਦੋਸਤੋ, ਜੇਕਰ ਤੁਹਾਨੂੰ ਕਹਾਣੀ ਪਸੰਦ ਆਵੇ, ਲਾਈਕ, ਸ਼ੇਅਰ ਤੇ ਕਮੈਂਟ ਕਰ ਦਿਆ ਕਰੋ ਤੇ ਸਬਸਕ੍ਰਾਈਬ ਕਰਨਾ ਨਾ ਭੁੱਲਿਆ ਕਰੋ।